ਲੁਧਿਆਣਾ ਤੋਂ ਸਾਂਸਦ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਲੁਧਿਆਣਾ ਗੁਰੂ ਨਾਨਕ ਸਟੇਡੀਅਮ ਦੇ ਐਥਲੀਟ ਸਿੰਥੈਟਿਕ ਟਰੈਕ ਦਾ ਜਿਹੜਾ ਕਿ ਉਦਘਾਟਨ ਕੀਤਾ ਗਿਆ, ਤਾਂ ਗੱਲਬਾਤ ਵੀ ਕਰ ਲੈਂਦੇ ਹਾਂ। ਬਿੱਟੂ ਜੀ, ਅੱਜ ਉਦਘਾਟਨ ਕੀਤਾ ਗਿਆ ਐਥਲੀਟ ਸਿੰਥੈਟਿਕ ਟਰੈਕ ਦਾ, ਕੀ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਤਾਂ ਨਾ ਜੀ ਇਹ ਮੈਂ ਇਹਦੇ ਪਿੱਛੇ ਦੱਸ ਦੇਣਾ ਚਾਹੁੰਦਾ ਵੀ ਅਸੀਂ ਲੋਕ ਦਸ ਸਾਲ ਦੇ ਪਹਿਲਾਂ ਜਦੋਂ ਆਸ਼ੂ ਜੀ ਇਸ ਏਰੀਏ ਦੇ ਐਮਐਲਏ ਸੀ, ਉਸ ਵੇਲੇ ਇੱਕ ਵੈਂਕਈਆ ਨਾਇਡੂ ਜੀ ਉਦੋਂ ਮਿਨਿਸਟਰ ਸੀਗੇ ਅਰਬਨ ਡਿਵੈਲਪਮੈਂਟ ਦੇ, ਇੱਕ ਸਕੀਮ ਲਾਂਚ ਕੀਤੀ ਸਰਕਾਰ ਨੇ ਦੋ ਹਜ਼ਾਰ ਚੌਦਾਂ ਚ ਵੀ ਅਸੀਂ ਪਹਿਲੇ ਵੀਹ ਸ਼ਹਿਰ ਲੈਣੇ ਆ ਜਿਨ੍ਹਾਂ ਨੂੰ ਅਸੀਂ ਇੱਕ ਇੱਕ ਹਜ਼ਾਰ ਕਰੋੜ ਰੁਪਈਆ ਦੇਵਾਂਗੇ। ਉਦੋਂ ਬਹੁਤ ਵੱਡੀ ਮੁਹਿੰਮ ਇੱਕ ਵੈਸਟ ਹਲਕੇ 'ਚ ਆ, ਮਮਤਾ ਜੀ ਉਦੋਂ ਉਦੋਂ ਵੀ ਕਾਉਂਸਲਰ ਸੀ, ਇਹਨਾਂ ਦੇ ਨਾਲ ਕਾਉਂਸਲਰ ਹੋਣ ਵਾਲੇ ਐਮਐਲਏ ਜਿਹੜੇ ਬਣੇ ਨੇ ਉਹ ਵੀ ਇੱਕ ਏਰੀਏ ਦੇ ਕਾਉਂਸਲਰ ਸੀ ਉਰੇ ਦੇ, ਤੇ ਇੱਕ ਬਹੁਤ ਵੱਡੀ ਅਸੀਂ ਮੁਹਿੰਮ ਚਲਾਈ ਜਿਹਦੇ ਵਿੱਚ ਵੋਟਾਂ ਪੈਣੀਆਂ ਸੀ। ਉਹ ਵੋਟਾਂ ਦੇਸ਼ ਦੇ ਵਿੱਚੋਂ ਸਭ ਤੋਂ ਵੱਧ ਵੀਹ ਸ਼ਹਿਰਾਂ 'ਚ ਲੁਧਿਆਣਾ ਵਿੱਚ ਆ ਗਿਆ ਲੋਕਾਂ ਦੇ ਕਰਕੇ। ਅਸੀਂ ਇੱਕ ਇੱਕ ਕੰਪੇਨ ਚਲਾਈ ਤੇ ਉਹਦੇ ਵਿੱਚ ਹਜ਼ਾਰ ਕਰੋੜ ਰੁਪਈਆ ਆ ਗਿਆ। ਹਜ਼ਾਰ ਕਰੋੜ ਦੇ ਫਿਰ ਅਸੀਂ ਬਹਿ ਕੇ ਇਕੱਲੇ ਇਕੱਲੇ ਪ੍ਰੋਜੈਕਟ ਬਣਾਏ। ਉਹ ਪ੍ਰੋਜੈਕਟ ਦੇ ਵਿੱਚ ਹਜ਼ਾਰ ਕਰੋੜ ਰੁਪਈਆ ਇਸ ਸ਼ਹਿਰ ਤੇ ਲੱਗਿਆ, ਉਹਦੇ ਵਿੱਚ ਸਾਢੇ ਅੱਠ ਕਰੋੜ ਰੁਪਈਆ ਆਹ ਸਿੰਥੈਟਿਕ ਟਰੈਕ, ਕਿਉਂਕਿ ਬਹੁਤ ਚਿਰ ਦੇ ਯਾਰ ਉਰਿਓਂ ਸਭ ਤੋਂ ਵੱਡਾ ਸ਼੍ਰੀ ਗੁਰੂ ਨਾਨਕ ਸਟੇਡੀਅਮ ਆ, ਇੱਥੇ ਕਿੰਨੇ ਨੈਸ਼ਨਲ ਇੰਟਰਨੈਸ਼ਨਲ ਪਲੇਅਰ ਕਰਦੇ ਆ ਐਕਸਰਸਾਈਜ਼। ਇਹ ਉੱਧੜ ਗਿਆ ਸੀ, ਕਿਸੇ ਨੇ ਇਹਨੂੰ ਪੁੱਛਿਆ ਹੀ ਨਹੀਂ ਸੀ। ਅਸੀਂ ਸਾਢੇ ਅੱਠ ਕਰੋੜ ਰੁਪਈਆ ਲਾ ਕੇ ਆਹ ਦੇਖੋ, ਆਹ ਹੈਮਰ ਥਰੋ ਦਾ ਏ, ਆਹ ਜੈਵਲਿਨ ਦਾ ਏ, ਇਹਦੇ ਵਿੱਚ ਡਿਸਕਸ ਦਾ ਏ, ਸਭ ਜਗ੍ਹਾ ਆਹ ਫੁੱਟਬਾਲ ਗਰਾਊਂਡ ਆ ਜਿਹੜਾ, ਇਹ 'ਚ ਸਪ੍ਰਿੰਕਲਸ ਲੱਗਿਆ, ਪਾਣੀ ਥੱਲਿਓਂ ਫਵਾਰੇ ਆਪਣੇ ਆਪ ਇਹ 'ਚ ਸਾਰਾ ਕੁਝ ਹੋਣਾ ਏ। ਤੇ ਇੰਨੀ ਸ਼ਾਨਦਾਰ ਚੀਜ਼ ਤਿਆਰ ਹੋਈ ਆ ਬਣ ਕੇ। ਪਹਿਲਾਂ ਅਸੀਂ ਛੱਬੀ ਜਨਵਰੀ ਨੂੰ ਸੀਐਮ ਸਾਹਿਬ ਨੂੰ ਰੋਕਿਆ, ਅਫਸਰਾਂ ਨੂੰ ਕਿਹਾ ਵੀ ਉਹਨਾਂ ਨੂੰ ਕਹੋ ਵੀ ਉਰੇ ਨਾ ਉਦਘਾਟਨ ਕਰਨ, ਅਸੀਂ ਨਹੀਂ ਵਿਰੋਧ ਕਰਾਂਗੇ ਇਹਦਾ, ਅਸੀਂ ਇਹਦਾ ਬੜਾ ਵੱਡਾ ਵਿਰੋਧ ਕਰਾਂਗੇ। ਤੇ ਉਹਨਾਂ ਨੇ ਇੱਕ ਟਵੀਟ ਕਰਤਾ ਉਦੋਂ ਬਾਅਦ ਵੀ ਅਸੀਂ ਕਿਤੇ ਵੀ ਸਟੇਡੀਅਮ 'ਚ ਨਹੀਂ ਕਰਾਂਗੇ। ਅਸੀਂ ਕਿਹਾ ਚਲੋ ਚੰਗੀ ਗੱਲ ਆ। ਉਦਣ ਦਾ ਛੱਬੀ ਤੋਂ ਅੱਜ ਦੇਖ ਲਓ ਮਾਰਚ ਹੋ ਗਈ, ਫੇਰ ਇਹਦਾ ਉਦਘਾਟਨ ਨਹੀਂ। ਹੁਣ ਇਲੈਕਸ਼ਨ ਕੋਡ ਲੱਗ ਜਾਣਾ ਦੋ ਦਿਨਾਂ ਨੂੰ, ਚਾਰ ਦਿਨਾਂ ਨੂੰ, ਫਿਰ ਚਾਰ ਮਹੀਨੇ ਇਲੈਕਸ਼ਨ ਕੋਡ ਚੱਲੇਗਾ। ਉਦੋਂ ਬਾਅਦ ਇਹ ਸਾਰਾ ਟਰੈਕ ਆ ਜਿਹੜਾ ਅੱਜ ਵੀ ਜਿਵੇਂ ਤੇ ਕੂੜਾ ਕਰਕਟ ਪਿਆ, ਕੁਰਸੀਆਂ ਦਾ ਹਾਲ ਦੇਖੋ, ਇਹ ਫੇਰ ਮਿੱਟੀ ਆ, ਕਿਤੋਂ ਨਾ ਕਿਤੋਂ ਇਹ ਗਲ ਜਾਣਾ, ਕਿਤੋਂ ਨਾ ਕਿਤੇ ਚੂਹਿਆਂ ਨੇ ਖਾ ਜਾਣਾ, ਕਿਸੇ ਹੋਰ ਜਾਨਵਰਾਂ ਨੇ ਖਾ ਜਾਣਾ, ਕਿਉਂਕਿ ਇਹ ਇਹ ਇੱਕ ਬੜੀ ਨਰਮ ਚੀਜ਼ ਆ। ਤੇ ਬਾਹਰ ਤਾਲੇ ਲਾਏ ਹੋਏ ਨੇ ਵੀ ਕੋਈ ਇੱਥੇ ਕੋਚ ਪ੍ਰੈਕਟਿਸ ਨਾ ਕਰਾ ਸਕੇ, ਕੋਈ ਸਟੂਡੈਂਟ ਆ ਕੇ ਉਰੇ, ਕਿਉਂਕਿ ਰੋਜ਼ ਟਰਾਇਲਸ ਚੱਲਦੇ ਆ। ਕਿਸੇ ਬੱਚੇ ਨੇ ਐਡਮਿਸ਼ਨਾਂ ਲੈਣੀਆਂ ਕਿਤੇ ਸਪੋਰਟਸ ਕੋਟੇ 'ਚ, ਕਿਸੇ ਬੱਚੇ ਨੇ ਬੱਚੇ ਨੇ ਜੌਬ ਲੈਣੀ ਆ ਸਪੋਰਟਸ ਕੋਟੇ 'ਚ, ਕਿਸੇ ਨੇ ਬੜੇ ਨੈਸ਼ਨਲ ਕੰਪੀਟੀਸ਼ਨਾਂ ਜਾਣਾ, ਜਿਵੇਂ ਆ ਰੋੜੀਆਂ ਪਈਆਂ ਸਾਰੇ, ਇਸ ਇਹ ਰੋੜੀ ਨੇ ਛੱਡਣਾ ਥੋੜ੍ਹੀ ਆ ਜਿੱਥੇ ਉੱਤੇ ਜੀ ਲੰਘੇ ਆਪਾਂ। ਤੇ ਉਹਦੇ ਲਈ ਇਹ ਬਣਾਇਆ ਕਾਹਦੇ ਲਈ ਆ? ਕਿਉਂਕਿ ਇਹਦੇ ਉੱਤੇ ਹੀ ਇੰਟਰਨੈਸ਼ਨਲ ਨੈਸ਼ਨਲ ਲੈਵਲ ਤੇ ਭੱਜਿਆ ਜਾਂਦਾ ਏ। ਤੇ ਇਸ ਕਰਕੇ ਅੱਜ ਕੱਲ੍ਹ ਦੇ ਸੀਐਮ ਸਾਹਿਬ ਉਰੇ ਆਏ ਆ, ਫਿਰ ਨਹੀਂ ਉਦਘਾਟਨ ਹੋਇਆ। ਤੇ ਅਸੀਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਲੈਕਸ਼ਨ ਕੋਡ ਤੋਂ ਪਹਿਲਾਂ ਜਿਹੜੀਆਂ ਅਸੀਂ ਜੀ ਜਾਨ ਨਾਲ ਬਣਾਈਆਂ ਏ, ਨਾਲੇ ਅਸੀਂ ਕੋਈ ਇਹਨਾਂ ਦੇ ਪ੍ਰੋਜੈਕਟ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਹੋਊ, ਜਿਹਦੇ ਵਿੱਚ ਇਹਨਾਂ ਨੇ ਪੰਜ ਰੁਪਏ ਵੀ ਦਿੱਤੇ ਹੋਣਗੇ, ਅਸੀਂ ਉਹ ਪ੍ਰੋਜੈਕਟ ਤੇ ਬਿਲਕੁਲ ਨਹੀਂ ਜਾਵਾਂਗੇ। ਇਹ ਸਾਡੇ ਜਿਹੜੇ ਪ੍ਰੋਜੈਕਟ ਅਸੀਂ ਇਹਨਾਂ ਦੀ ਲੋਕਾਂ ਦੇ ਉਹਦੇ ਕਹਿਣ ਤੇ ਸ਼ੁਰੂ ਕੀਤੇ ਆ, ਪੈਸੇ ਦਿੱਤੇ ਹੋਏ ਆ, ਕੰਪਲੀਸ਼ਨ ਜਿਹੜੀ ਹੋਣ ਤੇ ਹੋ ਹੋ ਚੁੱਕੀ, ਉਹ ਪ੍ਰੋਜੈਕਟਾਂ ਨੂੰ ਅਸੀਂ ਲੋਕਾਂ ਦੇ ਅਰਪਣ ਕਰਾਂਗੇ। ਤੇ ਸੀਐਮ ਸਾਹਿਬ ਦਾ ਅਸੀਂ ਹੱਥ ਹੌਲਾ ਕਰ ਰਹੇ ਹਾਂ। ਉਹਨਾਂ ਨੂੰ ਤਾਂ ਜੇ ਉਹ ਹਰ ਜਗ੍ਹਾ ਨਹੀਂ ਪਹੁੰਚ ਸਕਦੇ ਤੇ ਅਸੀਂ ਤਾਂ ਉਹਨਾਂ ਨੂੰ ਆਪ ਅੱਜ ਆਏ ਆ, ਇਹ ਇਹਨਾਂ ਨੂੰ ਇੱਕ ਤੋਹਫਾ ਦੇ ਰਹੇ ਆ ਵੀ ਭਾਈ ਅਸੀਂ ਤੁਹਾਡਾ ਜਿਹੜਾ ਹੱਥ ਵੰਡਾਤਾ, ਹੁਣ ਕਿਰਪਾ ਕਰਕੇ ਇਹਨੂੰ ਬੰਦ ਨਾ ਕਰ ਦਿਓ ਕਿਤੇ, ਫੇਰ ਤਾਲੇ ਨਾ ਲਾ ਦਿਓ, ਫਿਰ ਕਰੋੜਾਂ ਰੁਪਈਆ ਉਰੇ ਪੁਲਿਸ ਦਾ, ਹੈਲੀਕਾਪਟਰ ਦਾ ਫੇਰ ਖਰਚ ਕਰਕੇ ਆਉਂਗੇ। ਅਸੀਂ ਵੀ ਤਾਂ ਸ਼ਹਿਰ ਦੇ ਇੱਕ ਵਾਸੀ ਆ ਨਾ, ਤੇ ਆਮ ਬੰਦਾ ਵੀ ਉਦਘਾਟਨ ਜੇ ਕਰਦੇ ਕੋਈ ਮਾੜੀ ਗੱਲ ਥੋੜੀ ਆ, ਤੇ ਉਸ ਤਰੀਕੇ ਨਾਲ ਉਦਘਾਟਨ ਹੋ ਗਿਆ।
ਬਿੱਟੂ ਜੀ, ਉਦਘਾਟਨ ਤਾਂ ਤੁਸੀਂ ਹੁਣ ਕਰਤਾ, ਕੀ ਲੱਗਦਾ ਕਿ ਬੱਚਿਆਂ ਨੂੰ ਕਦੋਂ ਤੱਕ ਸਮਰਪਿਤ ਹੋ ਜਾਊਗਾ? ਇਹ ਬੱਚਿਆਂ ਲਈ ਕਦ ਤੱਕ ਖੋਲ੍ਹਿਆ ਜਾਊਗਾ ਹੁਣ?
ਨਹੀਂ ਨਹੀਂ ਖੁੱਲ ਗਿਆ ਅੱਜ ਬੱਚਿਆਂ ਲਈ। ਹੁਣ ਹੁਣ ਜ਼ਬਰਦਸਤੀ ਤੁਸੀਂ ਕੀ ਸੋਚਦੇ ਹੋ, ਇਹ ਮੈਨੂੰ ਤਾਂ ਬੰਦ ਕਰ ਸਕਦੇ ਆ ਤਾਲਾ ਲਾ ਕੇ, ਅੰਦਰ ਹਾਊਸ ਅਰੈਸਟ ਕਰ ਸਕਦੇ ਆ, ਐਮਰਜੈਂਸੀ ਲਾ ਸਕਦੇ ਆ। ਹੁਣ ਤੁਸੀਂ ਆ ਕੇ ਦੇਖਿਓ ਵੀ ਇਹ ਬੱਚਿਆਂ ਨੂੰ ਥੋੜੀ ਰੋਕ ਸਕਦੇ ਆ, ਕਿਸੇ ਨੂੰ ਉਰੇ ਖੇਡਣ ਨੂੰ, ਬੱਚਿਆਂ ਨੂੰ ਐਕਸਰਸਾਈਜ਼ ਕਰਨ ਨੂੰ ਕੋਈ ਕੋਚਿਸ ਆਉਂਦੇ ਆ। ਮੈਂ ਤਾਂ ਤੁਹਾਡੇ ਰਾਹੀਂ ਸਭ ਨੂੰ ਇਹ ਬੇਨਤੀ ਕਰਦਾ ਵੀ ਸ਼ਾਮ ਸਵੇਰੇ ਉਰੇ ਆ ਕੇ ਐਕਸਰਸਾਈਜ਼ ਕਰੋ। ਮੈਂ ਕਿਲ੍ਹਾ ਰਾਏਪੁਰ ਗਿਆ ਸੀ ਪਿਛਲੇ ਦਸ ਪੰਦਰਾਂ ਦਿਨ ਦੀ ਗੱਲ ਆ, ਉੱਥੇ ਬੇਟੀਆਂ ਹਾਈ ਜੰਪ ਲੌਂਗ ਜੰਪ ਮਾਰ ਰਹੇ ਸੀ। ਉੱਥੇ ਜਿਹੜੀ ਫਸਟ ਬੇਟੀ ਆਈ, ਮੈਂ ਉਹਨੂੰ ਪੁੱਛਿਆ ਵੀ ਤੁਸੀਂ ਕਿੱਥੇ ਐਕਸਰਸਾਈਜ਼ ਕਰਦੇ ਹੋ, ਪ੍ਰੈਕਟਿਸ ਕਰਦੇ ਹੋ? ਉਹ ਕਹਿੰਦੇ ਜੀ ਉੱਥੇ ਕਰਦੇ ਸੀ ਪਰ ਹੁਣ ਉਹ ਬੰਦ ਹੋਇਆ ਹੋਇਆ। ਤੇ ਅਸੀਂ ਉਹ ਉਹ ਗੱਲ ਮੈਂ ਦੇਖ ਕੇ ਮੈਂ ਫੇਰ ਇਹਨਾਂ ਨਾਲ ਗੱਲ ਕੀਤੀ ਠੇਕੇਦਾਰ ਜਿਹੜੇ ਨੇ ਵੀ ਜਲਦੀ ਕਿਉਂ ਨਹੀਂ, ਉਹ ਕਹਿੰਦੇ ਜੀ ਹੋਇਆ ਪਿਆ ਕੰਮ ਤਾਂ ਐਵੇਂ ਹੀ ਉਦਘਾਟਨ ਪਿੱਛੇ ਰੋਕਿਆ ਹੋਇਆ। ਤੇ ਅਸੀਂ ਜਲਦੀ ਤੋਂ ਜਲਦੀ ਇਹਨੂੰ ਅੱਜ ਲੋਕਾਂ ਦੇ ਸਾਹਮਣੇ ਕੀਤਾ ਤੇ ਹੋਰ ਸਾਡੇ ਰਿਕਾਰਡ ਬਣਾਉਣਗੇ ਬੱਚੇ ਉਰੇ, ਨਵੇਂ ਤੋਂ ਨਵੇਂ ਪਲੇਅਰ ਪੈਦਾ ਹੋਣਗੇ। ਸਾਨੂੰ
ਬਿੱਟੂ ਜੀ, ਕੱਲ੍ਹ ਵੀ ਤੁਸੀਂ ਕਮਿਊਨਿਟੀ ਸੈਂਟਰ ਦਾ ਉਦਘਾਟਨ ਕੀਤਾ ਜੀ, ਤੁਹਾਨੂੰ ਨਜ਼ਰਬੰਦ ਕਰ ਦਿੱਤਾ ਗਿਆ, ਤਾਂ ਅੱਜ ਵੀ ਤੁਸੀਂ ਉਦਘਾਟਨ ਕਰਨ ਪਹੁੰਚੇ ਹੋ, ਕਿ ਅੱਜ ਵੀ ਪੁਲਿਸ ਦੇ ਵੱਲੋਂ ਕੋਸ਼ਿਸ਼ ਕੀਤੀ ਕਿਸੇ ਨਜ਼ਰਬੰਦ ਕਰਨ ਦੀ ਜਾਂ ਫਿਰ ਪੁਲਿਸ ਦੇ ਵੱਲੋਂ ਪ੍ਰਸ਼ਾਸਨ ਦੀ?
ਨਹੀਂ, ਅੱਜ ਪੁਲਿਸ ਆ ਜਿਹੜੀ ਉਹ ਭਗਵੰਤ ਮਾਨ ਸਾਹਿਬ ਦੇ ਨਾਲ ਉਹਨਾਂ ਨੂੰ ਉਹਨਾਂ ਦੀ ਸਿਕਿਉਰਿਟੀ 'ਚ ਲੱਗੀ ਹੋਈ ਆ, ਸ਼ਾਇਦ ਇਸ ਕਰਕੇ ਅੱਜ ਉਹਨਾਂ ਨੂੰ ਪਤਾ ਨਹੀਂ ਲੱਗਿਆ। ਉਹ ਉਸ ਕੰਮ 'ਚ ਅੱਜ ਜ਼ਿਆਦਾ ਬਿਜ਼ੀ ਨੇ, ਮੈਂ ਦੇਖ ਰਿਹਾ ਸੀ ਸਾਰੇ ਚੌਂਕਾਂ ਤੇ, ਜਦ ਉਹ ਉਸੇ ਕੰਮ 'ਚ ਮੈਨੂੰ ਲੱਗਦਾ ਉਹਨਾਂ ਨੂੰ ਅੱਜ ਟਾਈਮ ਨਹੀਂ ਮਿਲਿਆ, ਨਹੀਂ ਤਾਂ ਜ਼ਰੂਰ ਪਹੁੰਚ ਜਾਂਦੇ। ਪਰ ਅੱਜ ਮੈਨੂੰ ਲੱਗਦਾ ਉਹ ਭਗਵੰਤ ਮਾਨ ਸਾਹਿਬ ਨੂੰ ਬਚਾਉਣ ਲਈ, ਸਿਕਿਉਰਿਟੀ ਕਰਨ ਲਈ ਉਹਨਾਂ ਦੀ ਤੇ ਉਧਰ ਜ਼ੋਰ ਲੱਗਿਆ ਹੋਇਆ ਹੈ ਜ਼ਿਆਦਾ, ਇੱਧਰ ਉਹ ਧਿਆਨ ਉਹ ਛੱਡ ਗਏ ਅੱਜ।
ਲੁਧਿਆਣੇ 'ਚ ਹੋਰ ਵੀ ਕਈ ਪ੍ਰੋਜੈਕਟ ਚੱਲ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਉਦਘਾਟਨ ਵੀ ਕੀਤਾ ਜਾਵੇਗਾ।
ਸਾਰੇ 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 ਕਰਾਂਗੇ।
ਬਿਲਕੁਲ, ਇਹ ਸਨ ਲੁਧਿਆਣਾ ਤੋਂ ਸਾਂਸਦ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਦੇ ਵੱਲੋਂ ਅੱਜ ਲੁਧਿਆਣਾ ਦੇ ਗੁਰੂ ਨਾਨਕ ਸਟੇਡੀਅਮ 'ਚ ਐਥਲੀਟ ਸਿੰਥੈਟਿਕ ਟਰੈਕ ਦਾ ਜਿਹੜਾ ਕਿ ਉਦਘਾਟਨ ਕੀਤਾ ਗਿਆ। ਤਾਂ ਟਰੈਕ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਟਰੈਕ ਹੈ ਜਿਹੜਾ ਕਿ ਲੰਬੇ ਸਮੇਂ ਤੋਂ ਬਣ ਕੇ ਤਿਆਰ ਹੋ ਗਿਆ। ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਹਾਲੇ ਤੱਕ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਇਹਨਾਂ ਦਾ ਉਦਘਾਟਨ ਜਿਹੜਾ ਕਿ ਨਹੀਂ ਕੀਤਾ, ਪਰ ਸਾਡੇ ਵੱਲੋਂ ਜਿਹੜਾ ਕਿ ਅੱਜ ਇਸ ਦਾ ਉਦਘਾਟਨ ਹੈ ਕਰ ਦਿੱਤਾ ਗਿਆ, ਤਾਂ ਬੱਚਿਆਂ ਦੇ ਲਈ ਖੋਲ੍ਹ ਦਿੱਤਾ ਗਿਆ, ਤਾਂ ਹੁਣ ਬੱਚੇ ਨੇ ਜਿਹੜਾ ਇਸ ਦਾ ਫਾਇਦਾ ਲੈ ਸਕਦੇ ਨੇ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਕੋਡ ਲੱਗਣ ਵਾਲਾ, ਜੇਕਰ ਕੋਡ ਲੱਗ ਜਾਂਦਾ ਉਸ ਤੋਂ ਬਾਅਦ ਉਦਘਾਟਨ ਹੈ ਜਿਹੜੇ ਕਿ ਉਹ ਨਹੀਂ ਹੋ ਸਕਦੇ। ਤਾਂ ਇਸ ਲਈ ਅੱਜ ਰਵਨੀਤ ਸਿੰਘ ਬਿੱਟੂ ਪਹਿਲਾਂ ਹੀ ਉਦਘਾਟਨ ਕਰਨ ਦੇ ਲਈ ਪਹੁੰਚ ਚੁੱਕੇ ਨੇ। ਕੱਲ੍ਹ ਵੀ ਇਹਨਾਂ ਦੇ ਵੱਲੋਂ ਇੱਕ ਕਮਿਊਨਿਟੀ ਸੈਂਟਰ ਦਾ ਉਦਘਾਟਨ ਉਹ ਕੀਤਾ ਜਾਣਾ ਸੀ, ਤਾਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਨਜ਼ਰਬੰਦ ਜਿਹੜਾ ਕਰ ਲਿਆ ਗਿਆ ਸੀ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।